ਅੰਮ੍ਰਿਤਸਰ ਤਰਨਤਾਰਨ ਰੋਡ ਤੇ ICICI ਬੈਂਕ ਦੇ ਵਿੱਚ ਤਿੰਨ ਨੌਜਵਾਨਾਂ ਵੱਲੋਂ ਕੀਤੀ ਗਈ 12 ਲੱਖ ਰੁਪਏ ਦੀ ਲੁੱਟ ਹੋਏ ਫਰਾਰ ਪੁਲਿਸ ਪਹੁੰਚੀ ਮੌਕੇ ਤੇ ਕਰ ਰਹੀ ਹੈ ਜਾਂਚ ਪੁਲਿਸ ਅਧਿਕਾਰੀਆਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਕੀਤੀ ਜਾ ਰਹੀ ਹੈ ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਕੋਈ ਵੀ ਸਿਕਿਉਰਿਟੀ ਗਾਰਡ ਬੈਂਕ ਵੱਲੋਂ ਨਹੀਂ ਰੱਖਿਆ ਗਿਆ ਸੀ ਜਿਨ੍ਹਾਂ ਵੱਲੋਂ ਵੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ ਉਹਨਾਂ ਨੂੰ ਵੀ ਬਹੁਤ ਜਲਦ ਗ੍ਰਿਫਤਾਰ ਕਰ ਲਿੱਤਾ ਜਾਵੇਗਾ ਉੱਥੇ ਹੀ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਬਹੁਤ ਜਲਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇਗਾ ਅੱਜ ਦਿਨ ਸ਼ਨੀਵਾਰ 6 ਤਰੀਕ ਸਮਾਂ ਤਕਰੀਬਨ 4:30 ਵਜੇ ਦੇ ਕਰੀਬ ਪੁਲਿਸ ਅਧਿਕਾਰੀਆਂ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਤੇ ਆਓ ਸੁਣਾਉਂਦੇ ਹਾਂ ਜੋ ਪੁਲਿਸ ਅਧਿਕਾਰੀ ਨੇ ਉਹਨਾਂ ਦਾ ਕੀ ਕਹਿਣਾ ਹੈ ਇਹ ICICI ਬੈਂਕ ਤੇ ਜੀ ਉਹਨੂੰ ਪਤਾ ਤਾਂ ਹੈਗੀ ਆ ਵੀ ਜਿਹੜੇ ਇੱਥੇ ਤਿੰਨ ਬੰਦੇ ਅਣਪਛਾਤੇ ਅੰਦਰ ਆਏ ਇੱਕ ਬੰਦਾ ਜੋ ਦੱਸ ਰਿਹਾ ਬਾਹਰ ਸੀ ਤੇ ਕੈਸ਼ੀਅਰ ਕੋਲ ਆ ਕੇ ਤਾਂ ਉਹਨਾਂ ਨੇ ਰੌਂਡ 12 ਲੱਖ ਅਮਾਉਂਟ ਆ ਉਹ ਲੈ ਕੇ ਗਏ ਆ ਔਰ ਅਸੀਂ ਇਹਦੇ ਵਿੱਚ ਕੇਸ ਰਜਿਸਟਰ ਕਰ ਲਿਆ ਔਰ ਜਿਹੜਾ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀ ਇਹਨੂੰ ਕੁਝ ਹੀ ਘੰਟਿਆਂ ਦੇ ਵਿੱਚ ਪ੍ਰੋਸ ਕਰ ਲਾਂਗੇ ਅੱਛਾ ਸਰ ਇਹ ਜਦੋਂ ਅੰਦਰ ਐਂਟਰ ਹੋਏ ਕਿਹਾ ਜਾਨੀ ਕਿ ਦੋ ਜਿਹੜੇ ਅੰਦਰ ਐਂਟਰ ਹੋਏ ਆ ਸਭ ਤੋਂ ਪਹਿਲੇ ਮੈਨੇਜਰ ਨੂੰ ਘੇਰਿਆ ਇਹਨਾਂ ਨੇ ਤਾਂ ਉਹ ਚੱਲ ਪੱਟੀ ਦੇ ਸਟੋਰ ਨਾਲ ਆ ਗਿਆ ਇੱਕ ਤਰ੍ਹਾਂ ਇਸ ਤਰ੍ਹਾਂ ਸੀਸੀਟੀਵੀ ਚ ਆਇਆ ਸਭ ਕੁਝ ਦੇਖ ਨਹੀਂ ਹਜੇ ਜਿਹੜੀ ਸੀਸੀਟੀਵੀ ਚ ਜੋ ਐਵੀਡੈਂਸ ਆਈ ਹੈ ਨਾ ਕਿ ਉਹ ਸ਼ੇਅਰ ਤਾਂ ਨਹੀਂ ਕੀਤੀ ਜਾ ਸਕਦੀ ਸਾਡੀ ਇਨਵੈਸਟੀਗੇਸ਼ਨ ਤੇ ਇਫੈਕਟ ਕਰੇਗੀ ਪਰ ਅਸੀਂ ਜੋ ਕੋਈ ਸੀਸੀਟੀਵੀ ਜਾਂ ਜੋ ਵੀ ਸਾਡੇ ਕੋਲ ਅੰਦਰ ਮੌਕੇ ਤੇ ਪਲੇਸ ਆਫ ਅਕਰੈਂਸ ਤੇ ਜਿੰਨੀ ਐਵੀਡੈਂਸ ਆ ਉਹ ਅਸੀਂ ਦੇਖ ਲਈ ਆ ਔਰ ਲੈ ਲਈ ਆ ਉਹਦੇ ਅਕੋਰਡਿੰਗਲੀ ਅਸੀਂ ਅੱਗੋਂ ਆਪਣੀ ਇਨਵੈਸਟੀਗੇਸ਼ਨ ਕਰਾਂਗੇ ਸਾਰੇ ਕਿੰਨੇ ਲੋਕ ਸਾਰੇ ਕਿ ਆਪਣੇ ਅਸੀਂ ਕਿੰਨਾ ਕੋਲ ਸੀਗਾ ਹਜੇ ਇਨੀਸ਼ੀਅਲੀ ਜੋ ਪਤਾ ਲੱਗ ਰਿਹਾ ਜੀ ਤਿੰਨ ਬੰਦੇ ਦਾਖਲ ਹੋਏ ਆ ਇੱਕ ਕੋਲ ਵੈਪਨ ਸੀ ਉਹ ਵੀ ਕਲੀਅਰ ਨਹੀਂ ਆਇਆ ਅੱਛਾ ਸਰ ਇੱਕ ਗੱਲ ਹੋਰ ਕਹੀ ਜਾਦੀ ਕਿ ਬੈਂਕ ਦੇ ਬਾਹਰ ਸਿਕਿਉਰਟੀ ਗਾਰਡ ਨਹੀਂ ਹੈਗਾ ਜੀ ਜ਼ਿਆਦਾਤਰ ਇਸ ਤਰ੍ਹਾਂ ਹੀ ਬੈਂਕ ਅਚਾਰ ਕੀਤਾ ਜਾਂਦਾ ਜਿੱਤੇ ਸਿਕਿਉਰਟੀ ਗਾਰਡ ਲੱਗਦਾ ਕਿ ਬੈਂਕ ਤੇ ਵੀ ਦੂਰ ਹਾਂਜੀ ਸਿਕਿਉਰਟੀ ਗਾਰਡ ਤਾਂ ਨਹੀਂ ਹੈ ਜੀ ਉਹਨਾਂ ਨੂੰ ਮੈਂ ਇਹ ਵੀ ਪੁੱਛਿਆ ਵੀ ਜਿਹੜੇ ਬਾਕੀ ਪੈਰਾਮੀਟਰਸ ਹੈਗੇ ਆ ਵੀ ਉਹਦੀ ਸਾਨੂੰ ਰਿਟਰਨ ਰਿਪੋਰਟ ਦਿਓ ਵੀ ਜਿਹੜੇ ਸਿਕਿਉਰਟੀ ਦੇ ਰਿਲੇਟਡ ਤੁਹਾਡੇ ਕਿਹੜੇ ਕਿਹੜੇ ਪੈਰਾਮੀਟਰ ਤੁਸੀਂ ਡਾਪ ਕੀਤੇ ਆ ਸਿਕਿਉਰਟੀ ਗਾਰਡ ਤਾਂ ਕਲੀਅਰ ਹੈ ਜੀ ਨਹੀਂ ਸੀ ਬਾਕੀ ਸਾਰੇ ਲੋਕ ਅੰਮ੍ਰਿਤਸਰ ਦੇ ਲੋਕੀ ਮੀਟ ਹੈ ਕਿਉਂਕਿ ਕਾਫੀ ਕੰਮ ਕਰਦੇ ਆ ਅੰਦਰ ਬਾਕੀ ਸਾਰੇ ਸੇਫ ਨੇ ਹਾਂਜੀ ਹਾਂਜੀ ਇਹਦੇ ਬਿਲਕੁਲ ਸੇਫ ਨੇ ਕੋਈ ਕਿਸੇ ਨਾਲ ਇਦਾਂ ਦੀ ਗੋਮੈਨ ਐਂਗਲਿੰਗ ਜਾਦਰਬਾਈ ਕੁਝ ਜਿਹੜੀ ਅਮਾਉਂਟ ਆ ਜੀ ਇਹਨੂੰ ਅਸੀਂ ਕਲੀਅਰ ਕਰ ਸਰ ਕੀ ਉਮੀਦ ਹੈ ਕਦੋਂ ਤੱਕ ਜਿਹੜੇ ਜੀ ਦੇ ਇਲਾਕੇ ਦੇ ਪਿੱਛੇ ਜਾਣ ਦੀ ਤੁਹਾਨੂੰ ਦੱਸਿਆ ਜੀ ਕੁਝ ਘੰਟਿਆਂ ਦੇ ਵਿੱਚ ਹੀ ਅਸੀਂ ਇਹਨੂੰ ਟ੍ਰੇਸ ਕਰਾਂਗੇ ਸਾਡੇ ਕੋਲ ਕਲੂਜ਼ ਹੈਗੇ ਆ ਔਰ ਅਸੀਂ ਬਿਲਕੁਲ ਸਾਡੀਆਂ ਇਨਵੈਸਟੀਗੇਸ਼ਨ ਟੀਮਸ ਮੂਵ ਕਰ ਗਈਆਂ ਇਹਨੂੰ ਬਿਲਕੁਲ ਪ੍ਰੋਫੈਸ਼ਨਲੀ ਔਰ ਥੋਰੋਲੀ ਇਹਨੂੰ ਇਨ ਡੈਪਥ ਜਾ ਕੇ ਅਸੀਂ ਟ੍ਰੇਸ ਕਰਾਂਗੇ ਸਰ ਆਏ ਕਦੋਂ ਤੱਕ ਪਤਾ ਲੱਗਾ ਕਿ ਕਿਹੜੇ ਟੋਨ ਜਾਂਦਾ ਲੱਗ ਗਿਆ ਕਿਹੜੀ ਕਿਹੜੀ ਗੱਡੀ ਦਾ ਇਸਤੇਮਾਲ ਕੀਤਾ ਗਿਆ ਤਰੱਕੀਆਂ ਦੇ ਸਾਰਾ ਡਾਇਰੈਕਟ ਕਿਸ ਤਰ੍ਹਾਂ ਆਪਾਂ ਨੂੰ ਪਛਾਣ ਕਰੀਏ ਦੇਖੋ ਜੀ ਅਸੀਂ ਸਰਜੇ ਕਮਿਸ਼ਨੇਟ ਦੀ ਗੱਲ ਕਰੀਏ ਹੁਣ ਤੱਕ ਜਿੰਨਾ ਵੀ ਕ੍ਰਾਈਮ ਹੋਇਆ ਤੁਸੀਂ ਵੀ ਸਾਨੂੰ ਟਾਈਮ ਟੂ ਟਾਈਮ ਮਿਲਦੇ ਹੋ ਅਸੀਂ ਉਹਨੂੰ ਇਨ ਟਾਈਮ ਟ੍ਰੇਸ ਕਰਦੇ ਰਹੇ ਇਹ ਵੀ ਟ੍ਰੇਸ ਹੋਏਗਾ ਜੀ ਥੈਂਕ ਯੂ ਜੀ ਬਿਲਕੁਲ ਉਮੀਦ